ਇੱਕ ਧੀ ਦਾ ਆਨੰਦ ਕਾਰਜ ਹੋ ਗਿਆ, ਵਿਆਹ ਹੋ ਗਿਆ, ਲਾਡਾਂ ਨਾਲ ਪਾਲੀ, ਘਰ ਵਿੱਚ ਕੋਈ ਕੰਮ ਧੰਦਾ ਸਿਖਾਇਆ ਨਾ, ਬਹੁਤੀਆਂ ਚੰਗੇ ਸੰਸਕਾਰ ਬਣਾ ਦਿੱਤੇ, ਇੱਕੋ ਇੱਕ ਇਕਲੌਤੀ ਹੈ, ਲਾਡਾਂ ਨਾਲ ਪਾਲ ਲਈ ਵੀ ਨਹੀਂ ਕੋਈ ਨਹੀਂ, ਸਹੁਰੇ ਘਰ 'ਚ ਸਭ ਕੁਝ ਕਰਨਾ ਹੈ। ਵਿਆਹ ਹੋ ਗਿਆ, 15-20 ਦਿਨ ਲੰਘੇ, ਸੱਸ ਮਾਂ ਨੇ ਕਿਹਾ ਬੇਟਾ ਆਪਾਂ ਦੁੱਧ ਨੂੰ ਜਾਗ ਲਾਇਆ, ਦਹੀਂ ਆ ਗਿਆ, ਰਿੜਕ ਲੈ, ਘਿਓ ਕੱਢ ਲਈਏ। ਉਹ ਕਹਿੰਦੀ ਠੀਕ ਹੈ ਜੀ। ਦਹੀਂ ਰਿੜਕਣ ਲੱਗ ਪਈ, ਵੇਖਿਆ 2-4 ਦਿਨ ਥੋੜ੍ਹਾ ਬਹੁਤਾ ਦੇਖਿਆ ਸਿੱਖਿਆ, ਰਿੜਕ ਲਿਆ। ਸੱਸ ਮਾਂ ਕਿਤੇ ਇੱਧਰ ਉੱਧਰ ਕੰਮ ਲੱਗ ਪਈ। ਹੁਣ ਜਦੋਂ ਦਹੀਂ ਰਿੜਕਦੇ ਆ ਸੁਭਾਵਿਕ ਹੈ ਵੀ ਲੱਸੀ ਤੇ ਮੱਖਣ ਅਲੱਗ-ਅਲੱਗ ਹੋ ਜਾਂਦੇ ਆ। ਉਹ ਕਹਿਣ ਲੱਗੀ ਮਾਂ ਮੱਖਣ ਆ ਗਿਆ, ਆ ਕੇ ਕੱਢ ਲਓ। ਸੱਸ ਮਾਂ ਭੱਜੀ ਭੱਜੀ ਕਹਿਣ ਲੱਗੀ ਧੀਏ ਮੱਖਣ ਤੇਰੇ ਸਹੁਰਾ ਸਾਹਿਬ ਦਾ ਨਾਮ ਹੈ, ਐਦਾਂ ਨਹੀਂ ਬੋਲੀਦਾ ਹੁੰਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਹਿੰਦੀ ਮੱਖਣ ਤੇ ਤੇਰੇ ਸਹੁਰਾ ਸਾਹਿਬ ਦਾ ਨਾਮ ਹੈ, ਤੂੰ ਕਹਿ ਘਿਓ ਕੱਢ ਲਓ। ਹੁਣ ਕਹਿਣ ਤੋਂ ਭਾਵ ਕੀ ਸੀ ਵੀ ਜੇ ਉਹਨੂੰ ਇਹ ਤਹਿਜ਼ੀਬ ਸਿਖਾਈ ਹੁੰਦੀ ਨਾ ਵੀ ਆਪਣੇ ਨਾਮ ਜਿਹੜੇ ਹੁੰਦੇ ਨੇ, ਚਲੋ ਪੁਰਾਣੇ ਸਮਿਆਂ 'ਚ ਇਹ ਚੀਜ਼ਾਂ ਦੇ ਨਾਮ ਰੱਖ ਲੈਂਦੇ ਸਨ ਤੇ ਬੰਦਾ ਸਮਝ ਜਾਂਦਾ ਗੱਲ ਨੂੰ। ਅਗਲੇ ਦਿਨ ਫੇਰ ਉਹੀ ਕੁਝ ਹੋਇਆ। ਹੁਣ ਅਗਲੇ ਦਿਨ ਵੀ ਮੱਖਣ ਤੇ ਆਉਣਾ ਹੀ ਸੀ, ਉਹਨੇ ਫੇਰ ਦਹੀਂ ਲੱਸੀ ਰਿੜਕਿਆ, ਮੱਖਣ ਆ ਗਿਆ। ਹੁਣ ਇਹਨੇ ਕਿਹਾ ਸੀ ਵੀ ਮਾਂ ਕਹਿੰਦੀ ਆ ਵੀ ਮੱਖਣ ਨਹੀਂ ਕਹਿਣਾ, ਕਹਿੰਦੀ ਮਾਂ ਬਾਪੂ ਜੀ ਆ ਗਏ, ਆ ਕੇ ਕੱਢ ਲਓ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਜਦੋਂ ਆਪਾਂ ਗੁਰੂ ਕਹਿੰਦੇ ਗੱਲਾਂ ਨਹੀਂ ਨਾ ਸਿਖਾਉਂਦੇ ਫਿਰ ਇਹ ਕੁਝ ਹੁੰਦਾ, ਫਿਰ ਮੱਖਣ ਬਾਪੂ ਬਣ ਜਾਂਦਾ, ਬਾਪੂ ਮੱਖਣ ਬਣ ਜਾਂਦਾ। ਕਹਿਣ ਤੋਂ ਭਾਵ ਇਹ ਸੀ ਮਹਾਰਾਜ ਕਹਿੰਦੇ ਵੀ ਜੇ ਕਿਤੇ ਅਸੀਂ ਪੇਕੇ ਘਰ 'ਚ ਚੰਗੀਆਂ ਗੱਲਾਂ ਸਿਖਾਈਆਂ ਹੋਣ, ਚੰਗੇ ਗੁਣ ਸਿਖਾਏ ਹੋਣ, ਘਰ ਗ੍ਰਸਤੀ ਦੀ ਤਹਿਜ਼ੀਬ ਦਿੱਤੀ ਹੋਵੇ, ਸਹੁਰੜੈ ਸੁਖ ਵਾਸੋ, ਹਰ ਧੀ ਭੈਣ ਬਹੂ ਬੇਟੀ ਸਹੁਰੇ ਘਰ 'ਚ ਸੁਖੀ ਵਸਦੀ ਹੈ, ਉਹ ਕੁਲਾਵਧੂ ਬਣਦੀ ਹੈ, ਉਹ ਕੁਲਾਵਧੂ ਹੁੰਦੀ ਹੈ, ਉਹ ਪੂਰੀ ਕੁੱਲ ਦਾ ਨਾਮ ਰੋਸ਼ਨ ਕਰਦੀ ਹੈ। ਮੈਂ ਇੱਕ ਬੇਨਤੀ ਹੋਰ ਕਰਦੇ ਹਾਂ। ਇੱਕ ਦਿਨ ਨਾ ਵਿਆਹ ਵਾਲੇ ਦਿਨ ਕਿਤੇ ਰੈਕਸਡੇਲ ਬੰਬੇ ਦੇ ਟੋਰਾਂਟੋ ਵਿੱਚ ਗੁਰੂ ਘਰ 'ਚ ਉੱਥੇ ਇੱਕ ਵਿਧਾਨ ਹੈ, ਉਹਨਾਂ ਦੀ ਇੱਕ ਚੰਗੀ ਰਵਾਇਤ ਹੈ ਵੀ ਹਰ ਆਨੰਦ ਕਾਰਜ ਵਿੱਚ 15 ਮਿੰਟ ਉਹ ਕਥਾ ਕਰਾਉਂਦੇ ਕਰਾਉਂਦੇ ਨੇ ਵੀ ਆਨੰਦ ਕਾਰਜ ਨਾਲ ਸੰਬੰਧਿਤ, ਵਿਆਹ ਨਾਲ ਸੰਬੰਧਿਤ ਗੁਰਬਾਣੀ ਦੀ ਰੋਸ਼ਨੀ 'ਚ ਬੱਚੇ ਬੱਚੀ ਨੂੰ ਕੋਈ ਸਿੱਖਿਆ ਚੰਗੀ ਜ਼ਰੂਰ ਦਿੱਤੀ ਜਾਏ, ਜ਼ਿੰਦਗੀ 'ਚ ਕੰਮ ਆ ਸਕਦੀ ਹੈ, ਕਿਉਂਕਿ ਕਈ ਵਾਰ ਇੱਕ ਬੋਲ ਇੱਕ ਗੱਲ ਬੰਦੇ ਦੀ ਜ਼ਿੰਦਗੀ ਬਦਲ ਦਿੰਦਾ ਹੈ। ਉੱਥੇ ਇੱਕ ਗੱਲ, ਹੁਣ ਦੇਖੋ ਗੱਲ ਉਹੀ ਵੈਸੇ ਸ਼ਬਦਾਂ ਦੇ ਮਗਰ ਪੈ ਜਾਂਦੇ ਆ, ਉਹਦੇ ਪਿਛਲਾ ਸੰਦੇਸ਼ ਭੁੱਲ ਗਏ। ਉਹ ਬੇਨਤੀ ਅੱਜ ਮੈਂ ਇੱਥੇ ਖੁੱਲ੍ਹੇ ਰੂਪ 'ਚ ਕਰਦਾ ਕਿਉਂਕਿ ਅੱਜ ਕੋਈ ਆਨੰਦ ਕਾਰਜ ਨਹੀਂ ਹੈ। ਜੇ ਆਨੰਦ ਕਾਰਜ ਹੁੰਦਾ ਮੈਨੂੰ ਲੱਗਦਾ ਫਿਰ ਦਿੱਕਤ ਆਣੀ ਸੀ। ਗੁਰੂ ਭਲਾ ਕਰੇ। ਸੰਦੇਸ਼ ਪਕੜੇ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਜ਼ਰੂਰ ਸੁਣਿਓ ਗੱਲ ਨੂੰ। ਬੇਨਤੀ ਇਹ ਕੀਤੀ ਸੀ ਵੀ ਜਿਹੜੀ ਇੱਕ ਧੀ ਵਿਆਹ ਕੇ ਜਾਂਦੀ ਆ ਨਾ, ਉਹ ਪਹਿਲੇ 5 ਸਾਲ ਉਹ ਨੌਕਰਾਂ ਦੀ ਤਰ੍ਹਾਂ ਕੰਮ ਕਰੇ, ਨੌਕਰਾਂ ਦੀ ਤਰ੍ਹਾਂ ਨੌਕਰ ਬਣ ਕੇ, ਭਾਵ ਆਪਣੇ ਆਪ ਨੂੰ ਨੌਕਰ ਮੰਨ ਲਏ, ਮੈਂ ਨੌਕਰਾਣੀ ਆ। ਜਿਹੜੀ ਧੀ ਬਹੂ ਭੈਣ ਬੇਟੀ ਨੌਕਰਾਣੀ ਬਣ ਕੇ ਕੰਮ ਕਰੇਗੀ, ਨੌਕਰਾਣੀ ਬਣ ਕੇ, ਨੌਕਰਾਣੀ ਦਾ ਅਰਥ ਹੁੰਦਾ ਆਪਣਾ ਆਪ ਮਾਰ ਦੇਣਾ, ਨੌਕਰਾਣੀ ਦੀ ਕੋਈ ਮਰਜ਼ੀ ਨਹੀਂ ਹੁੰਦੀ, ਜੋ ਮਾਲਕ ਨੇ ਕਹਿਤਾ ਸੱਤ ਬਚਨ ਸੱਤ ਬਚਨ ਸੱਤ ਬਚਨ ਕਰਦੇ ਜਾਣਾ ਹੈ। ਔਰ ਜਿਹੜੀ ਨੌਕਰਾਣੀ ਬਣਦੀ ਹੈ, ਸਮਾਂ ਪਾ ਕੇ ਉਹ ਰਾਣੀ ਬਣਦੀ ਹੈ ਤੇ ਰਾਣੀ ਤੋਂ ਬਾਅਦ ਉਹ ਉਸ ਘਰ ਦੀ ਮਹਾਰਾਣੀ ਬਣਦੀ ਹੈ।
ਪਰ ਮਹਾਰਾਣੀ ਤੱਕ ਪਹੁੰਚਣ ਦਾ ਸਫ਼ਰ ਸੌਖਾ ਨਹੀਂ ਹੁੰਦਾ। ਮਹਾਰਾਣੀ ਬਣਨਾ, ਹਰ ਧੀ ਬਣੇ, ਹਰ ਭੈਣ ਬਣੇ, ਹਰ ਬਹੂ ਬੇਟੀ ਬਣੇ। ਮੈਂ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦੇਣਾ, ਨਹੀਂ ਮੈਂ ਤੁਹਾਨੂੰ ਕਹਿ ਰਿਹਾ। ਇਹਦੀ ਸ਼ੁਰੂਆਤ ਨੌਕਰਾਣੀ ਤੋਂ ਹੋਣੀ ਹੈ। ਹੁਣ ਨੌਕਰਾਣੀ ਦਾ ਅਰਥ ਇਹ ਨਹੀਂ ਵੀ ਤੁਹਾਨੂੰ ਪੇ ਕੀਤਾ ਜਾਏ, ਇਹਦਾ ਅਰਥ ਇਹ ਹੁੰਦਾ ਹੈ ਵੀ ਜਿਵੇਂ ਇੱਕ ਘਰ ਦਾ ਨੌਕਰ ਹੁੰਦਾ ਨਾ, ਆਪਾਂ ਉਹਨੂੰ ਕਹਿੰਦੇ ਵੀ ਠੀਕ, ਉਹਦੀ ਮਰਜ਼ੀ ਨਹੀਂ ਹੁੰਦੀ, ਉਹਨੂੰ ਜਿਵੇਂ ਕਹਿ ਤਾ ਉਹਨੇ ਕਰੀ ਜਾਣਾ, ਕਰੀ ਜਾਣਾ। ਪਰ ਉਹਨੂੰ ਅਸੀਂ ਕਦੇ ਮਹਾਰਾਣੀ ਜਾਂ ਮਹਾਰਾਜੇ ਦੀ ਪਦਵੀ ਨਹੀਂ ਦਿੰਦੇ, ਕਦੇ ਵੀ ਨਹੀਂ। ਉਹਨੂੰ ਤੁਸੀਂ ਘਰ ਦੀਆਂ ਚਾਬੀਆਂ ਵੀ ਨਹੀਂ ਫੜਾਉਂਦੇ। ਪਰ ਜਦੋਂ ਕੋਈ ਧੀ ਭੈਣ ਬਹੂ ਬੇਟੀ ਸਹੁਰੇ ਘਰ 'ਚ ਜਾ ਕੇ, ਇਹਦਾ ਅਰਥ ਹੈ ਕਿਸੇ ਦਾ ਆਪਣੇ ਸਹੁਰੇ ਪਰਿਵਾਰ ਦਾ ਦਿਲ ਜਿੱਤ ਲਏ, ਸੱਸ ਖੁਸ਼ ਹੋ ਜਾਏ, ਸਹੁਰਾ ਸਾਹਿਬ ਖੁਸ਼ ਹੋ ਜਾਣ, ਪਤੀ ਖੁਸ਼ ਹੋ ਜਾਏ, ਭੈਣ ਭਰਾ ਖੁਸ਼ ਹੋ ਜਾਣ, ਉਹ ਕਹਿਣੇ ਵੀ ਕਮਾਲ ਹੈ, ਇਹਨੇ ਇੰਨੇ ਚੰਗੇ ਸੁਭਾਅ ਵਾਲੀ ਹੈ, ਇਹਦੀ ਕੋਈ ਮਰਜ਼ੀ ਨਹੀਂ, ਕਦੇ ਨੇ ਲੜਾਈ ਨਹੀਂ ਕੀਤੀ, ਕਦੇ ਕਿਸੇ ਕੰਮ ਤੋਂ ਮੂੰਹ ਨਹੀਂ ਮੋੜਿਆ, ਕਹਿੰਦੇ ਸਾਰੀ ਜ਼ਿੰਮੇਵਾਰੀ ਇਹਨੂੰ ਸੌਂਪ ਦਿਓ, ਅੱਜ ਤੋਂ ਬਾਅਦ ਅਸੀਂ ਇਹਦੀ ਗੱਲ ਮੰਨਾਂਗੇ। ਔਰ ਐਸਾ ਬਹੁਤ ਪਰਿਵਾਰਾਂ 'ਚ ਹੋਇਆ ਹੁੰਦਾ ਹੈ, ਚੰਗੇ ਪਰਿਵਾਰਾਂ 'ਚ ਚੰਗੀਆਂ ਧੀਆਂ ਨੇ ਸਹੁਰੇ ਘਰ 'ਚ ਰਾਜ ਕੀਤੇ ਨੇ, ਲੋਕਾਂ ਲਈ ਪੂਰਨੇ ਪਾਏ ਨੇ। ਪਰ ਜਿਨ੍ਹਾਂ ਨੇ ਕੰਮ ਨਹੀਂ ਵੇਖਿਆ, ਕੇਵਲ ਚੰਮ ਵੇਖਿਆ, ਸਰੀਰ ਵਾਸਤੇ ਡੈਕੋਰੇਸ਼ਨ ਕਰਦੀਆਂ ਰਹੀਆਂ, ਆਪਣਾ ਮੂੰਹ ਮੱਥਾ ਹੀ ਸਵਾਰਦੇ ਰਹੀਆਂ, ਕੱਪੜੇ ਲੀੜਿਆਂ ਵੱਲ ਹੀ ਧਿਆਨ ਰਿਹਾ ਵੀ ਇਹ 5000 ਵਾਲਾ ਪਾਉਣਾ ਜਾਂ 10,000 ਵਾਲਾ ਪਾਉਣਾ, ਜਾਂ ਫਲਾਣੀ ਥਾਂ 'ਤੇ ਘੁੰਮਣ ਜਾਣਾ, ਜਾਂ ਕਰਨਾ, ਘਰ ਗ੍ਰਸਤੀ ਨਹੀਂ ਸਾਂਭੀ, ਉਹ 2-3 ਸਾਲਾਂ 'ਚ ਸਾਰੀ ਜ਼ਿੰਦਗੀ ਬਿਖਰ ਗਈ। ਭਾਈ ਸਾਹਿਬ ਉਹ ਗੱਲ ਕਹਿ ਰਿਹਾ, ਕਹਿੰਦੇ ਜੇ ਆਪਾਂ ਇਸੇ ਤਰ੍ਹਾਂ ਹੁਣ ਜਿਹੜੀ ਗੱਲ ਉਹ ਸਮਝਾਉਣ ਲੱਗੇ ਨੇ, ਜੇ ਅਸੀਂ ਰੱਬ ਦੇ ਘਰ 'ਚ ਪ੍ਰਵਾਨ ਹੋਣਾ ਨਾ, ਸਾਨੂੰ ਇਸ ਪੇਕੇ ਸੰਸਾਰ ਦੇ ਵਿੱਚ ਨੌਕਰ ਬਣ ਕੇ ਆਪਣਾ ਆਪ ਮਿਟਾ ਕੇ ਵਿਚਰਨਾ ਪੈਣਾ ਹੈ। ਗੁਰੂ ਭਲਾ ਕਰਨ। ਗੁਰਸਿੱਖ ਦਾ ਜੀਵਨ ਕੈਸਾ ਹੋਣਾ ਚਾਹੀਦਾ, ਇਹ ਗੱਲ ਸਮਝਾਈ ਹੈ। ਪਰ ਗੱਲਾਂ ਆਪਾਂ ਦੋਵੇਂ ਵੇਖਣੀਆਂ ਨੇ, ਹਕੀਕਤ ਹੈ, ਕਿਉਂਕਿ ਸੰਸਾਰ 'ਚ ਰਹਿਣਾ ਹੈ ਤੇ ਕਿਵੇਂ ਰਿਹਾ ਜਾ ਸਕਦਾ ਹੈ, ਪਰਿਵਾਰ ਕਿਵੇਂ ਚੱਲਦੇ ਨੇ, ਕਿਵੇਂ ਬਣਦੇ ਨੇ, ਰਿਸ਼ਤੇ ਕਿਵੇਂ ਨਿਭਦੇ ਨੇ, ਕਿਵੇਂ ਉਹਨਾਂ ਦੇ ਵਿੱਚ ਸਾਨੂੰ ਕਾਮਯਾਬੀ ਹਾਸਲ ਹੁੰਦੀ ਹੈ, ਇਹੀ ਗੱਲ ਸਾਡੇ ਅਧਿਆਤਮਿਕ ਜੀਵਨ ਤੇ ਹੁੰਦੀ ਹੈ। ਤਾਂ ਭਾਈ ਸਾਹਿਬ ਗੱਲ ਕਰਨ ਲੱਗੇ, ਨਹਿਰ ਕੁਟੰਬ ਤਜ ਵਿਆਹੇ ਸਸੁਰਾਰ ਜਾਏ, ਗੁਣਨ ਕੈ ਕੁਲਾ ਬਧੂ ਬਿਰਧ ਕਹਾਵਈ। ਨਹਿਰ ਕੁਟੰਬ, ਪੇਕਾ ਪਰਿਵਾਰ, ਪਿਓ ਦਾ ਪਰਿਵਾਰ, ਉਹ ਪਰਿਵਾਰ ਜਿੱਥੇ ਇੱਕ ਬੱਚੀ ਦਾ ਜਨਮ ਹੁੰਦਾ ਹੈ, ਜੰਮਦੀ ਹੈ, ਪਲਦੀ ਹੈ, ਹੱਸਦੀ ਹੈ, ਖੇਡਦੀ ਹੈ, ਜ਼ਿੰਦਗੀ ਦੇ 20, 22, 25 ਸਾਲ ਗੁਜ਼ਾਰਦੀ ਹੈ। ਨਹਿਰ ਕੁਟੰਬ ਤਜ ਵਿਆਹੇ ਸਸੁਰਾਰ ਜਾਏ, ਉਹਨੂੰ ਛੱਡ ਕੇ ਵਿਆਹ ਹੋ ਜਾਂਦਾ, ਸਹੁਰੇ ਘਰ ਚਲੀ ਜਾਂਦੀ ਹੈ। ਗੁਣਨ ਕੈ ਕੁਲਾ ਵਧੂ, ਗੁਣਾਂ ਨਾਲ ਉਹ ਕੁੱਲ ਵਧੂ ਬਣਦੀ ਹੈ। ਬਿਰਧ ਕਹਾਵੇ, ਬਿਰਧ ਦਾ ਅਰਥ ਹੈ ਇੱਥੇ ਸਿਆਣੀ। ਇੱਥੇ ਬਿਰਧ ਦਾ ਜਿਹੜਾ ਸਰੂਪ ਹੈ ਸਾਧ ਸੰਗਤ ਉਹ ਦੱਦੇ ਨਾਲ ਹੈ। ਜੇ ਦੱਦੇ ਦੀ ਜਗ੍ਹਾ ਧੱਦਾ ਲੱਗ ਜਾਏ ਨਾ, ਇਹਦਾ ਅਰਥ ਬਣ ਜਾਏਗਾ ਬਜ਼ੁਰਗ, ਓਲਡ ਮੈਨ, ਸਿਆਣਾ ਬੰਦਾ, ਬਜ਼ੁਰਗ, ਬਾਬਾ। ਪਰ ਇੱਥੇ ਆ ਬਿਰਧ, ਦੱਦਾ, ਦੱਦੇ ਦਾ ਅਰਥ ਹੁੰਦਾ ਹੈ, ਇਹਦਾ ਅਰਥ ਹੁੰਦਾ ਸੁਭਾਅ, ਉਹਦੀ ਚੰਗੀ ਸੋਚ, ਉਹਦਾ ਚੰਗਾ ਕਰਮ, ਉਹਦੇ ਚੰਗੇ ਗੁਣ। ਕਹਿੰਦੇ ਇੱਕ ਪਤੀਬਰਤਾ ਔਰਤ ਪੇਕੇ ਪਰਿਵਾਰ ਨੂੰ ਛੱਡ ਕੇ ਸਹੁਰੇ ਘਰ 'ਚ ਜਾ ਕੇ ਆਪਣੇ ਸਾਰੇ ਧਰਮਾਂ ਦਾ ਪਾਲਣ ਕਰਦਿਆਂ ਆਪਣੀ ਜ਼ਿੰਦਗੀ ਵਿੱਚ ਚੰਗੇ ਗੁਣ ਭਰ ਕੇ ਉਹਨਾਂ ਗੁਣਾਂ ਕਰਕੇ ਕੁੱਲ ਦੀ ਵਡਿਆਈ ਵਾਲੀ ਬਹੂ ਸਦਵੰਦੀ ਹੈ। ਉਹਦੀ ਜਿੱਥੇ ਸ਼ੋਭਾ ਆਪਣਿਆਂ ਨੇ ਕਰਨੀ ਹੈ, ਉਹਦੀ ਸ਼ੋਭਾ ਬੇਗਾਨੇ ਵੀ ਕਰਨਗੇ। ਕੁੱਲ ਵਧੂ, ਇੱਥੇ ਭਾਈ ਸਾਹਿਬ ਨੇ ਸ਼ਬਦ ਵਰਤਿਆ ਕੁਲਾ ਵਧੂ, ਉਹ ਵਧੂ ਜਿਹੜੀ ਕੁੱਲ ਦਾ ਮਾਣ ਬਣਦੀ ਹੈ। ਆਪਾਂ ਕੱਲ੍ਹ ਵੀ ਬੇਨਤੀ ਸਾਂਝੀ ਕੀਤੀ ਸੀ, ਇਹ ਪੱਖ ਬਹੁਤ ਜ਼ਰੂਰੀ ਹੈ। ਅਜੋਕੇ ਸਮੇਂ 'ਚ ਜਿਹੜੀ ਵੱਡੀ ਸਮੱਸਿਆ ਆ ਰਹੀ ਹੈ ਉਹ ਇਹ ਹੈ ਵੀ ਬੱਚਿਆਂ ਦੇ ਵਿਆਹ ਹੋ ਰਹੇ ਨੇ ਪਰ ਨਿਭ ਨਹੀਂ ਰਹੇ। ਵਿਆਹ ਹੋਣਾ ਤੇ ਵਿਆਹ ਨੂੰ ਨਿਭਾਉਣਾ ਦੋਵਾਂ ਗੱਲਾਂ 'ਚ ਬੜਾ ਵੱਡਾ ਅੰਤਰ ਹੈ। ਵਿਆਹ ਸਾਰੀ ਦੁਨੀਆ ਦੇ ਹੋਏ ਨੇ, ਕਿਹੜਾ ਬੰਦਾ ਜਿਹਦਾ ਵਿਆਹ ਨਹੀਂ ਹੋਇਆ? ਕੁੱਲ ਸੰਸਾਰ ਵਿੱਚ 10% ਲੋਕ ਨੇ ਜਿਹੜੇ ਵਿਆਹ ਨਹੀਂ ਕਰਵਾਉਂਦੇ, 15 ਲਾ ਲਓ, 20 ਲਾ ਲਓ, ਵੱਧ ਤੋਂ ਵੱਧ ਹੈ। ਪਰ 40% ਲੋਕ ਨੇ ਜਿਨ੍ਹਾਂ ਦੇ ਵਿਆਹ ਨਿਭਦੇ ਨੇ, 40% ਦੇ ਵਿਆਹ ਨਿਭ ਨਹੀਂ ਰਹੇ। ਵਿਆਹ ਉਹਨਾਂ ਦੇ ਵੀ ਹੋਏ ਨੇ। ਵਿਆਹ ਹੋਣਾ ਵੱਡੀ ਗੱਲ ਨਹੀਂ ਹੈ, ਇੱਕ ਦਿਨ ਦੀ ਰਸਮ ਹੈ। 2 ਘੰਟੇ ਆਪਾਂ ਗੁਰੂ ਘਰ ਚ ਲਾਉਂਦੇ ਹਾਂ, 4-5 ਘੰਟੇ ਤੁਸੀਂ ਹੋਟਲ ਪਾਰਟੀ ਸ਼ਾਰਟੀ ਲੰਗਰ ਪਾਣੀ ਛਕਦੇ ਹਾਂ ਤੇ ਰੀਤ ਰਸਮ ਨਿਭਾਉਂਦੇ ਹਾਂ, 20 ਦਿਨ ਇੱਕ ਦਿਨ ਵਿੱਚ ਵਿਆਹ ਹੋ ਜਾਂਦਾ ਹੈ। ਵਿਆਹ ਹੋਣਾ ਚੰਗੀ ਗੱਲ ਹੈ, ਪਰ ਵਿਆਹ ਹੋ ਕੇ ਨਿਭਾ ਜਾਣਾ ਇਹ ਬੜੀ ਵੱਡੀ ਗੱਲ ਹੈ। ਮੈਂ ਫਿਰ ਬੇਨਤੀ ਕਰਾਂ, ਵਿਆਹ ਹੋਣਾ ਤੇ ਵਿਆਹ ਨਿਭਾਉਣਾ ਦੋਵਾਂ ਗੱਲਾਂ ਵਿੱਚ ਅੰਤਰ ਹੈ। ਹੁਣ ਮੁਸ਼ਕਲ ਪਤਾ ਕੀ ਹੈ? ਆਪਾਂ ਸੰਸਾਰ ਦੇ ਵਿੱਚ ਕੋਈ ਕੰਮ ਕਰਨਾ ਹੋਵੇ ਆਪਾਂ ਉਹਦੀ ਟ੍ਰੇਨਿੰਗ ਲੈਂਦੇ ਹਾਂ। ਈਵਨ ਤੁਸੀਂ ਇੱਥੇ ਆ ਕੇ, ਭਾਵੇਂ ਅਸੀਂ ਇੰਡੀਆ 'ਚ ਕਾਰ ਚਲਾਉਂਦੇ ਆਏ ਹਾਂ ਆਪਣੇ ਦੇਸ਼ 'ਚ, ਪੰਜਾਬ 'ਚ, ਪਰ ਇੱਥੇ ਆ ਕੇ ਤੁਹਾਨੂੰ ਦੁਬਾਰਾ ਡਰਾਈਵਿੰਗ ਸਿੱਖਣੀ ਪੈਂਦੀ ਹੈ, ਤਾਂ ਤੁਹਾਨੂੰ ਲਾਇਸੈਂਸ ਦਿੰਦੇ ਆ। 15-20 ਦਿਨ, 10 ਦਿਨ, ਮਹੀਨਾ ਇੱਕ ਉਹਨਾਂ ਦਾ ਪ੍ਰੋਸੈਸ ਹੈ ਕਿ ਤੁਸੀਂ ਪਹਿਲਾਂ ਥਿਊਰੀ ਪੜ੍ਹੋ, ਇੱਥੋਂ ਦੇ ਰੂਲ ਸਮਝੋ, ਉਹ ਤੋਂ ਬਾਅਦ ਇੱਥੋਂ ਦੇ ਰੂਲਾਂ ਨੂੰ ਫੋਲੋ ਕਰੇਗੇ ਤਾਂ ਤੁਹਾਨੂੰ ਇੱਥੇ ਲਾਇਸੈਂਸ ਮਿਲੇਗਾ, ਵਰਨਾ ਲਾਇਸੈਂਸ ਨਹੀਂ ਮਿਲੇਗਾ। ਤੁਸੀਂ ਗੱਡੀ ਨਹੀਂ ਚਲਾ ਸਕਦੇ, ਤੁਸੀਂ ਨੁਕਸਾਨ ਕਰ ਸਕਦੇ ਹੋ। ਇਹੀ ਚੀਜ਼ ਹੈ ਨਾ। ਤੇ ਇਸੇ ਚੀਜ਼ ਨੂੰ ਹੁਣ ਤੁਸੀਂ ਆਪਣੇ ਘਰਾਂ 'ਚ ਲਾ ਕੇ ਵੇਖੋ ਵੀ ਜੇ ਕਿਸੇ ਲੜਕੀ ਨੇ ਸਹੁਰੇ ਘਰ ਵਿਆਹ ਕੇ ਜਾਣਾ, ਉਹਨੂੰ ਕਿਹਾ ਜਾਏਗਾ ਧੀਏ ਇਸ ਪਰਿਵਾਰ 'ਚ ਤੂੰ ਤਾਂ ਸੁਖੀ ਵਸ ਸਕਦੀ ਜੇ ਇੱਥੋਂ ਦੇ ਰੂਲ ਫੋਲੋ ਕਰੇਂਗੀ, ਤੇਰੇ ਪੇਕੇ ਘਰ ਵਾਲੇ ਨਹੀਂ ਚੱਲਣੇ। ਆਖੋ ਸਤਨਾਮ ਸ਼੍ਰੀ। ਹੁਣ ਸਮੱਸਿਆ ਕਦੋਂ ਕੀ ਹੁੰਦੀ ਹੈ? ਜਦੋਂ ਬਹੁਤੀਆਂ ਲੜਕੀਆਂ ਪੇਕੇ ਘਰ ਵਾਲੀਆਂ ਗੱਲਾਂ ਸਹੁਰਿਆਂ 'ਚ ਚਲਾਉਣ ਦੀ ਜਿੱਦ ਕਰਦੀਆਂ ਨੇ, ਐਕਸੀਡੈਂਟ ਹੋ ਜਾਂਦਾ ਹੈ, ਟਕਰਾਅ ਹੋ ਜਾਂਦਾ ਹੈ, ਸਮੱਸਿਆ ਪੈਦਾ ਹੁੰਦੀ ਹੈ। ਇਹੀ ਕੁਝ ਹੋ ਰਿਹਾ ਨਾ ਸੰਸਾਰੀ ਜ਼ਿੰਦਗੀ 'ਚ, ਇਹੀ ਕੁਝ ਹੁੰਦਾ ਹੈ। ਜਿਹੜੀ ਮੈਂ ਬੇਨਤੀ ਕਰਨ ਲੱਗਾ, ਅੱਜ ਦਾ ਸਮਾਂ ਉਹ ਆ ਗਿਆ ਵੀ ਸਮਾਂ ਨਹੀਂ ਹੈ ਬੰਦੇ ਕੋਲ। ਖਾਸ ਤੌਰ ਤੇ ਜਿਹੜੀ ਧਰਤੀਆਂ ਨੇ ਨਾ, ਜਿਹੜੇ ਦੇਸ਼ਾਂ 'ਚ ਆਪਾਂ ਬੈਠੇ ਹਾਂ, ਇੱਥੇ ਸਮਾਂ ਹੀ ਨਹੀਂ ਹੈ। ਇੱਥੇ ਸਭ ਕੁਝ ਸਮਾਂ ਹੈ ਪਰ ਬੰਦੇ ਕੋਲ ਸਮਾਂ ਨਹੀਂ ਹੈ। ਅੰਗਰੇਜ਼ਾਂ ਨੇ ਇੱਕ ਗੱਲ ਕਹੀ, ਟਾਈਮ is money, ਕਹਿੰਦੇ ਪੈਸਾ ਹੀ ਧਨ ਹੈ। ਕਾਫੀ ਹੱਦ ਤੱਕ ਗੱਲ ਸਹੀ ਹੈ, ਇਹ ਵੀ ਧਿਆਨ ਰੱਖਿਓ, ਇਹ ਪੂਰੀ ਸਹੀ ਨਹੀਂ ਹੈ ਗੱਲ।
ਟਾਈਮ is money ਹੈ, ਪਰ ਸਿਰਫ ਟਾਈਮ ਹੀ ਮਨੀ ਹੈ ਇਹ ਵੀ ਗੱਲ ਨਹੀਂ ਹੈ। ਦੇਖੋ, ਟਾਈਮ ਬਹੁਤ ਲੋਕਾਂ ਕੋਲ ਹੈ, ਕੋਈ ਮਨੀ ਨਹੀਂ ਦਿੰਦਾ। ਮੇਰੇ ਵਰਗਾ ਬੰਦਾ ਵਿਹਲਾ ਬੈਠਾ ਹੋਵੇ, ਕੋਈ ਮਨੀ ਨਹੀਂ ਦੇ ਦੇਗਾ। ਕੋਈ ਦੇਗਾ ਮਨੀ ਆ ਕੇ, ਭਾਈ ਸਾਹਿਬ ਤੁਹਾਡੇ ਕੋਲ ਬਹੁਤ ਟਾਈਮ ਹੈ? ਮੈਂ ਕਹਾਂ ਜੀ ਮੇਰੇ ਕੋਲ ਬਹੁਤ ਟਾਈਮ ਹੈ, ਮੈਂ ਸਾਰਾ ਦਿਨ ਵਿਹਲਾ, ਮਨੀ ਦਿਓ। ਕੌਣ ਦੇਗਾ? ਨਹੀਂ ਦੇਗਾ। ਟਾਈਮ ਨੂੰ ਜਦੋਂ ਤੁਸੀਂ ਯੂਟੀਲਾਈਜ਼ ਕਰੋਗੇ, ਕਿਤੇ ਸਪੈਂਡ ਕਰੋਗੇ, ਕਿਤੇ ਵਰਤੋਗੇ। ਹੁਣ ਵਰਤੋਗੇ ਕਾਹਦੇ ਨਾਲ? ਜੇ ਤੁਹਾਡੇ ਕੋਲ ਕੋਈ ਗੁਣ ਹੋਏਗਾ। ਜੇ ਮੇਰੇ ਕੋਲ ਕੋਈ ਕਲਾ ਹੈ, ਤੁਹਾਡੇ ਕੋਲ ਕੋਈ ਕਿਰਤ ਹੈ, ਕੋਈ ਹੁਨਰ ਹੈ, ਤੁਸੀਂ ਕੁਝ ਸਿੱਖਿਆ, ਤਾਂ ਤੁਹਾਨੂੰ ਮਨੀ ਮਿਲਣੀ ਹੈ। ਇਕੱਲੇ ਟਾਈਮ ਨਾਲ ਮਨੀ ਨਹੀਂ ਮਿਲਦੀ। Knowledge is money. ਜੇ ਨੌਲੇਜ ਹੈ ਤਾਂ ਮਨੀ ਹੈ। ਟਾਈਮ ਤੇ ਸਾਰੀ ਦੁਨੀਆ ਕੋਲ ਹੈ, ਪਰ ਨੌਲੇਜ ਸਾਰੀ ਦੁਨੀਆ ਕੋਲ ਨਹੀਂ ਹੈ। ਅਸੀਂ ਇਸ ਚੀਜ਼ ਨੂੰ ਵੀ ਭੁੱਲ ਗਏ ਹਾਂ। ਗੁਰੂ ਭਲਾ ਕਰਨ। ਤੋਂ ਵੱਡੀ ਗੱਲ ਹੁੰਦੀ ਹੈ ਨੌਲੇਜ। ਭਾਈ ਸਾਹਿਬ ਕਹਿਣ ਲੱਗੇ, ਕਹਿੰਦੇ ਇੱਕ ਉਹ ਬੇਟੀ ਜਿਹੜੀ ਵਿਆਹ ਕੇ ਸਹੁਰੇ ਘਰ 'ਚ ਗਈ, ਉਹਨੇ ਚੰਗੇ ਗੁਣਾਂ ਨਾਲ, ਚੰਗੇ ਗਿਆਨ ਨਾਲ, ਚੰਗੀ ਸਿੱਖਿਆ ਨਾਲ ਉਹਨੇ ਆਪਣੀ ਕੁੱਲ ਦਾ ਮਾਣ ਤਾਣ ਵਧਾਇਆ, ਉਹ ਕੁੱਲ ਵਧੂ ਬਣ ਗਈ। ਖਾਨਦਾਨ ਦੇ ਵਿੱਚ ਉਹਦੇ ਗੁਣਾਂ ਦੀਆਂ ਧੁੰਮਾਂ ਪੈ ਗਈਆਂ, ਆਪਣੇ ਤੇ ਆਪਣੇ ਬੇਗਾਨੇ ਉਹਨੂੰ ਸਲਾਹੁਣ ਲੱਗ ਪਏ। ਦੁਸ਼ਮਣ ਵੀ ਉਹਦੀ ਸਿਫਤ ਕਰ ਰਹੇ ਵੀ ਫਲਾਣੇ ਦੇ ਘਰ 'ਚ ਜਿਹੜੀ ਨੂੰਹ ਆਈ ਹੈ, ਧੀ ਆਈ ਹੈ, ਵਿਆਹ ਕੇ ਆਈ ਹੈ, ਬਹੁਤ ਗੁਣਵਾਨ ਹੈ, ਬਹੁਤ ਚੰਗੇ ਸੁਭਾਅ ਵਾਲੀ ਹੈ, ਬਹੁਤ ਸਲੀਕਾ ਹੈ, ਉਹਨੂੰ ਹਰ ਗੱਲ ਦੇ ਵਿੱਚ ਬੜੀ ਮੁਹਾਰਤ ਹਾਸਲ ਹੈ, ਪ੍ਰਸ਼ਾਦਾ ਪਾਣੀ ਬਹੁਤ ਸੋਹਣਾ ਤਿਆਰ ਕਰਦੀ ਹੈ, ਇੱਜ਼ਤ ਬਹੁਤ ਕਰਦੀ ਹੈ, ਸਭ ਦਾ ਸਨਮਾਨ ਕਰਦੀ ਹੈ, ਮਿੱਠ ਬੋਲੜੀ ਹੈ, ਆਪਣੇ ਸਰੀਰ ਦਾ ਬਹੁਤ ਧਿਆਨ ਰੱਖਦੀ ਹੈ, ਆਲਤੂ ਫਾਲਤੂ ਦਾ ਵੇਸ਼ਭੂਸ਼ਾ ਵੀ ਨਹੀਂ ਕਰਦੀ, ਓਵਰ ਸਮਾਰਟ ਵੀ ਨਹੀਂ ਬਣਦੀ। ਬਹੁਤ ਕੁਛ ਹੁੰਦੇ ਨੇ। ਇੱਕ ਚੰਗੀ ਤੇ ਸਿਆਣੀ ਔਰਤ ਦੇ, ਵਿਆਹੀ ਔਰਤ ਦੇ, ਸੁਹਾਗਣ ਦੇ 32 ਸ਼ਿੰਗਾਰ ਮੰਨੇ ਗਏ ਨੇ। ਇੱਕ 16 ਸ਼ਿੰਗਾਰ ਹੁੰਦੇ ਨੇ, ਇੱਕ 32 ਸ਼ਿੰਗਾਰ ਹੁੰਦੇ ਨੇ। ਇਹਦਾ ਅਰਥ ਹੈ 32 ਤਰ੍ਹਾਂ ਦੇ ਗੁਣ। 16 ਸ਼ਿੰਗਾਰ ਮੰਨੇ ਗਏ ਨੇ ਸਰੀਰ ਦੇ, 32 ਗੁਣ ਮੰਨੇ ਗਏ ਨੇ ਆਤਮਾ ਦੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਅਸੀਂ ਇਹ ਗੱਲਾਂ ਸਿਖਾਉਣ ਦੀ ਬਜਾਏ ਨਾ ਅੱਜ ਸਾਰੇ ਆਈਲੈਟਸ ਵਾਲੇ ਪਾਸੇ ਤੁਰ ਪਏ ਵੀ ਬਸ ਮੇਰੀ ਕੋਈ ਲੜਕੀ, ਮੇਰਾ ਕੋਈ ਲੜਕਾ ਪਿੱਛੇ ਨਾ ਰਹਿ ਜਾ, ਆਈਲੈਟਸ ਕਰੋ, ਵਿਦੇਸ਼ਾਂ 'ਚ ਭੱਜੋ, ਲੋਕਾਂ ਦੀ ਗੁਲਾਮੀ ਕਰੋ, ਲੋਕਾਂ ਦੀ ਨੌਕਰੀ ਕਰੋ, ਸਰਕਾਰ ਦੇ ਕੰਮ ਕਰੋ, ਆਪਣਾ ਘਰ ਨਾ ਕੰਮ ਨਾ ਕਰੋ। ਖਿਮਾ ਕਰਿਓ, ਇਹ ਗੱਲ ਹੈ ਮਜਬੂਰੀ ਵਸ ਕਿਸੇ ਪਰਿਵਾਰ ਨੂੰ ਲੋੜ ਹੈ ਕਰੇ, ਪਰ ਜਦੋਂ ਲਕੀਰ ਦੇ ਫਕੀਰ ਬਣਦੇ ਉਦੋਂ ਸਮੱਸਿਆਵਾਂ ਪੈਦਾ ਹੁੰਦੀਆਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਆਪਾਂ ਨਾ ਇੱਕ ਗੱਲ ਸਾਡੇ ਸਮਾਜ ਨੇ, ਪਤਾ ਨਹੀਂ ਕਿਹੜੇ ਲੋਕਾਂ ਨੇ ਸਾਡੇ ਕੰਨ 'ਚ ਪਾ ਦਿੱਤੀ ਕਿ ਹੇ ਔਰਤ, ਹੇ ਲੜਕੀ, ਹੇ ਬੀਬੀ, ਤੂੰ ਇਕੱਲੇ ਚੁੱਲ੍ਹੇ ਚੌਂਕੇ ਵਾਸਤੇ ਨਹੀਂ ਬਣੀ, ਇਹ ਪੁਰਾਣੀਆਂ ਗੱਲਾਂ ਹੋ ਗਈਆਂ, ਤੂੰ ਚੁੱਲ੍ਹੇ ਚੌਂਕੇ 'ਚੋਂ ਬਾਹਰ ਨਿਕਲ, ਤੂੰ ਆਜ਼ਾਦੀ ਮਾਣ। ਕਿਤੇ ਕਿਸੇ ਨੇ ਕਿਹਾ ਸੀ ਵੀ ਚੁੱਲ੍ਹਾ ਚੌਂਕਾ ਗੁਲਾਮੀ ਹੈ? ਚੁੱਲ੍ਹਾ ਚੌਂਕਾ ਗੁਲਾਮੀ ਨਹੀਂ ਹੈ। ਚੁੱਲ੍ਹਾ ਚੌਂਕਾ ਸਲੀਕਾ ਹੈ, ਚੁੱਲ੍ਹਾ ਚੌਂਕਾ ਤਹਿਜ਼ੀਬ ਹੈ। ਚੁੱਲ੍ਹੇ ਚੌਂਕੇ ਦਾ ਅਰਥ ਹੈ ਪੂਰੇ ਘਰ ਗ੍ਰਸਤੀ ਨੂੰ ਸਾਂਭਣਾ। ਬੰਦਾ ਨਹੀਂ ਸਾਂਭ ਸਕਦਾ, ਮੈਂ ਬੇਨਤੀ ਕਰਾਂ, 2 ਦਿਨ ਬੰਦਾ ਘਰ ਦਾ ਕੰਮ ਕਰ ਲੇ, ਧੂੰਆਂ ਨਿਕਲ ਜਾਂਦਾ ਹੈ, ਅਕਲ ਚਿੱਤੇ ਆ ਜਾਂਦੀ ਹੈ। 4 ਦਿਨ ਔਰਤ ਸਾਡੇ ਘਰ ਦੀ ਸੁਆਣੀ, ਮਾਂ, ਧੀ, ਭੈਣ ਘਰੇ ਨਾ ਹੋਵੇ, ਬਿਮਾਰ ਪੈ ਜਾਏ ਜਾਂ ਪੇਕੇ ਚਲੀ ਜਾਏ, 4 ਦਿਨ ਦੇ ਵਿੱਚ ਘਰ ਚਿੜੀਆ ਘਰ ਬਣ ਜਾਂਦੇ ਨੇ ਸਾਡੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਅਸੀਂ ਔਰਤ ਦੇ ਨਾ ਬੀਬੀਆਂ ਦੇ ਕੰਨਾਂ 'ਚ ਗੱਲ ਪਾ ਪਾ ਕੇ, ਤੂੰ ਬਸ ਇਕੱਲੀਆਂ ਰੋਟੀਆਂ ਜੋਗੀ ਥੋੜ੍ਹੀ ਐ, ਤੂੰ ਇਕੱਲੀ ਰਸੋਈ ਜੋਗੀ ਥੋੜ੍ਹੀ ਐ, ਤੂੰ ਵੀ ਬਾਹਰ ਨਿਕਲ, ਤੂੰ ਵੀ ਦੁਨੀਆ ਵੇਖ, ਤੂੰ ਵੀ ਕੰਮ ਕਰ, ਤੂੰ ਵੀ ਆਜ਼ਾਦੀ ਮਾਣ। ਕਿਹਨੇ ਕਿਹਾ ਸੀ ਘਰ 'ਚ ਗੁਲਾਮ ਹੈ? ਗਲਤ ਪੜ੍ਹਾਈ ਪੜ੍ਹਾਈ ਗਏ ਸਾਨੂੰ। ਜਿਹੜੇ ਲੋਕ ਸ਼ਾਤਰ ਦਿਮਾਗ ਸਨ, ਔਰਤਾਂ ਦਾ ਸ਼ੋਸ਼ਣ ਕਰਨ ਵਾਲੇ, ਉਹਨਾਂ ਨੇ ਇਹ ਗੱਲਾਂ ਕਰ ਕਰਕੇ ਔਰਤਾਂ ਨੂੰ ਘਰਾਂ 'ਚੋਂ ਕੱਢਿਆ ਤੇ ਔਰਤਾਂ ਦੇ ਸ਼ੋਸ਼ਣ ਹੋਣ ਲੱਗ ਪਏ। 70% ਹੋ ਰਹੇ ਨੇ। ਮੈਂ ਵਿਸਥਾਰ ਵਿੱਚ ਨਹੀਂ ਜਾਣਾ, ਸਾਰਾ ਕੁਝ ਤੁਸੀਂ ਸਮਝਦੇ ਹੋ। ਫਿਰ ਅਸੀਂ ਰੋ ਰਹੇ ਹਾਂ, ਚੀਕਾਂ ਮਾਰ ਰਹੇ ਹਾਂ, ਆਹ ਹੋ ਗਿਆ, ਉਹ ਹੋ ਗਿਆ। ਹੁਣ ਹੋਇਆ ਕਿ ਹੁਣ ਘਰ ਦੇ ਵਿੱਚ ਸਿਸਟਮ ਵਿਗੜ ਗਿਆ। ਘਰ ਦੀ ਔਰਤ ਜਿਹਨੇ ਘਰ ਸਾਂਭਣਾ ਸੀ, ਪਰਿਵਾਰ ਸਾਂਭਣਾ ਸੀ, ਘਰ ਗ੍ਰਸਤੀ ਸਾਂਭਣੀ ਸੀ, ਬੱਚੇ ਸਾਂਭਣੇ ਸਨ, ਉਹਨਾਂ ਵਾਸਤੇ ਨੌਕਰ ਰੱਖਣੇ ਪਏ ਨੇ ਜਾਂ ਹੈ ਕੋਈ ਨਹੀਂ, ਬੱਚੇ ਵਿਗੜ ਰਹੇ ਨੇ। ਇਹ ਨੇਚਰ ਸੀ। ਪਰਮੇਸ਼ਰ ਵਾਹਿਗੁਰੂ ਨੇ ਦੋ ਤਰ੍ਹਾਂ ਦੇ ਇਨਸਾਨ ਬਣਾਏ, ਇੱਕ ਔਰਤ ਤੇ ਇੱਕ ਮਰਦ। ਮਰਦ ਹੈ ਜਿਹਨੂੰ ਸਰੀਰਕ ਤੌਰ ਤੇ ਤਕੜਾ ਬਣਾਇਆ, ਮਜ਼ਬੂਤ ਬਣਾਇਆ, ਫਿਜ਼ੀਕਲੀ ਫਿੱਟ ਹੈ, ਉਹ ਫਿਜ਼ੀਕਲੀ ਸਟਰੋਂਗ ਹੈ, ਉਹ ਬਾਹਰ ਵਿਚਰ ਸਕਦਾ ਹੈ, ਉਹ ਦੁਨੀਆ ਨਾਲ ਲੜ ਸਕਦਾ ਹੈ, ਔਖੇ ਹਾਲਾਤਾਂ ਦੇ ਵਿੱਚ ਟਕਰਾ ਸਕਦਾ ਹੈ, ਜੂਝ ਸਕਦਾ ਹੈ। ਚਾਰ ਲੋਕ ਉਹਨੂੰ ਚੋਰ ਉਚੱਕੇ ਪੈ ਜਾਣ, ਉਹਨਾਂ ਨਾਲ ਵੀ ਲੜ ਸਕਦਾ ਹੈ। ਇਸ ਕਰਕੇ ਉਹਨੂੰ ਬਾਹਰ ਵਿਚਰਨਾ ਜ਼ਰੂਰੀ ਹੈ। ਉਹ ਬਾਹਰ ਜਾਏਗਾ, ਘਰ ਗ੍ਰਸਤੀ ਵਾਸਤੇ ਧਨ ਦੌਲਤ ਕਰੇਗਾ, ਕਮਾਈ ਕਰੇਗਾ, ਮਿਹਨਤ ਕਰੇਗਾ, ਦੂਰ ਦੁਰਾਡੇ ਰਹਿ ਲਏਗਾ, ਭੁੱਖਾ ਪਿਆਸਾ ਰਹਿ ਲਏਗਾ, ਹਨੇਰੇ ਸਵੇਰੇ ਤੁਰ ਫਿਰ ਲਏਗਾ, ਕੋਈ ਦਿੱਕਤ ਨਹੀਂ। ਪਰ ਇਹ ਕੰਮ ਔਰਤ ਨਹੀਂ ਕਰ ਸਕਦੀ। ਔਰਤ ਘਰ ਤੋਂ ਬਾਹਰ ਇਕੱਲੀ ਨਹੀਂ ਜਾ ਸਕਦੀ, 12-12 ਵਜੇ ਤੱਕ ਰਾਤ ਨੂੰ ਘੁੰਮ ਨਹੀਂ ਸਕਦੀ। ਇਹਦਾ ਅਰਥ ਇਹ ਨਹੀਂ ਵੀ ਸਾਰੇ ਪਾਸੇ, ਮੈਂ ਫੇਰ ਬੇਨਤੀ ਕਰ ਰਿਹਾ, ਮੈਨੂੰ ਬਾਰ-ਬਾਰ ਗੱਲ ਕਹਿਣੀ ਪੈਂਦੀ ਹੈ ਕਿਉਂਕਿ ਕਈ ਵਾਰੀ ਨਾ ਨਿੱਕੀ ਜਿਹੀ ਗੱਲ ਨੂੰ ਅਸੀਂ ਵੀ ਇਸ਼ੂ ਬਣਾ ਲੈਂਦੇ ਹਾਂ। ਸਾਰੀਆਂ ਨਹੀਂ ਤੇ ਸਾਰੇ ਪਾਸੇ ਨਹੀਂ, ਪਰ ਬਹੁਤੀਆਂ ਥਾਵਾਂ ਤੇ ਬਹੁਤੇ ਪਾਸੇ ਤੇ ਹੀ ਹੋ ਰਿਹਾ ਨਾ। ਆਪਾਂ ਪੰਜਾਬ ਵਾਲੇ ਨਾ ਉਹ ਲੋਕ ਹਾਂ, ਰਾਤ ਦੀ ਗੱਲ ਛੱਡੋ, ਪੰਜਾਬ ਦੇ ਵਿੱਚ ਤੇ ਨਾ ਮੈਨੂੰ ਲੱਗਦਾ 20, 25, 30 ਸਾਲ ਪਿੱਛੇ ਮੁੜ ਜਾਓ, ਅਸੀਂ ਨੌਜਵਾਨ ਬੱਚੀ ਨੂੰ ਬਾਜ਼ਾਰ ਦੇ ਵਿੱਚ ਵੀ ਇਕੱਲਾ ਨਹੀਂ ਸੀ ਭੇਜਿਆ ਕਰਦੇ ਵੀ ਧੀਏ ਬਾਜ਼ਾਰ ਜਾਣਾ ਨਾ, ਭਰਾ ਨਾਲ ਜਾਈਂ ਜਾਂ ਕਿਸੇ ਹੋਰ ਸਹੇਲੀ ਨੂੰ ਨਾਲ ਲੈ ਕੇ ਜਾਈਂ। ਦੂਜੇ ਸ਼ਹਿਰ ਜਾਣਾ, ਇਕੱਲੀ ਬਿਲਕੁਲ ਨਹੀਂ ਜਾਣਾ, ਦੋ ਜਣੀਆਂ ਘੱਟੋ ਘੱਟ ਜਾਇਓ। ਤੇ ਇੱਥੇ ਹੁਣ ਸਾਰੇ ਇਕੱਲੇ ਤੁਰੇ ਫਿਰਦੇ ਆ। ਚਲੋ ਇੱਥੇ ਇਹ ਨਹੀਂ ਖਤਰਾ ਵੀ ਹੈ ਕੋਈ, ਮੈਂ ਨਹੀਂ ਕਹਿ ਰਿਹਾ ਖਤਰਾ, ਪਰ ਕਿਤੇ ਨਾ ਕਿਤੇ ਪਿੱਛੇ ਸਿਸਟਮ ਡਿਸਟਰਬ ਹੁੰਦਾ ਹੈ। ਔਰਤ ਨੂੰ ਨਾਜ਼ੁਕ ਬਣਾਇਆ, ਉਹਨੂੰ ਕੋਮਲ ਬਣਾਇਆ ਤੇ ਉਹਨੂੰ ਮਮਤਾ ਬਹੁਤ ਜ਼ਿਆਦਾ ਦਿੱਤੀ ਪਰਮੇਸ਼ਰ ਨੇ। ਕਿਉਂ? ਉਹ ਘਰ ਗ੍ਰਸਥੀ ਸਾਂਭਣ ਵਾਸਤੇ ਹੈ। ਬੰਦੇ ਨੇ ਘਰ ਬਣਾਉਣਾ ਹੈ, ਉਹਨੇ ਘਰ ਸੰਭਾਲਣਾ, ਉਹਨੇ ਘਰ ਨੂੰ ਸਵਰਗ ਬਣਾਉਣਾ ਹੈ। ਘਰ ਦੇ ਵਿੱਚ ਸਵਰਗ ਤਾਂ ਬਣੇਗਾ ਜੇ ਘਰ 'ਚ ਰਹੇਗੀ। ਹੁਣ ਦੇਖਾ ਦੇਖੀ ਬਹੁਤੀਆਂ ਬੱਚੀਆਂ ਕਹਿਣ ਲੱਗੀਆਂ, ਨਾ ਜੀ ਨਾ, ਅਸੀਂ ਘਰ ਨਹੀਂ ਰਹਿਣਾ, ਅਸੀਂ ਘਰ ਨਹੀਂ ਸਾਂਭਣਾ, ਅਸੀਂ ਰੋਟੀ ਬਣਾਉਣ ਥੋੜ੍ਹੀ ਬਣਾਈਆਂ। ਬਸ ਆਹ ਚੀਜ਼ ਨੇ ਸਾਡੇ ਮਾਈਂਡ ਵਾਸ਼ ਐਸੇ ਕੀਤੇ ਜੇ ਰਿਸ਼ਤੇ ਟੁੱਟਣ ਲੱਗ ਪਏ। ਮੈਂ ਫੇਰ ਬੇਨਤੀ ਕਰ ਰਿਹਾ, ਸਾਰੀਆਂ ਨਹੀਂ, ਬਹੁਤੀਆਂ ਲੜਕੀਆਂ ਅੱਜ ਦੀਆਂ ਇਹ ਕਹਿੰਦੀਆਂ ਨੇ, ਮੈਂ ਲੜਕੇ ਨੂੰ ਪਹਿਲਾਂ ਹੀ ਕਹਿੰਦੀ ਹਾਂ, ਮੇਰੇ ਤੋਂ ਮਾਂ ਬਾਪ ਦੀ ਰੋਟੀ ਨਹੀਂ ਪੱਕਣੀ, ਆਪਾਂ ਸੈਪਰੇਟ ਰਹਿਣਾ ਹੈ।
ਆ ਜਿਹੜੀਆਂ ਪੁਰਾਣੀਆਂ ਬਜ਼ੁਰਗ ਬੈਠੀਆਂ ਤੁਸੀਂ, ਮਾਤਾਵਾਂ ਭੈਣਾਂ ਬੈਠੀਆਂ ਨੇ 40 40 50 50 ਸਾਲ ਵਾਲੀਆਂ, ਇਹ ਉਹ ਮਹਾਨ ਰੂਹਾਂ ਨੇ, ਮੈਂ ਇਹਨਾਂ ਨੂੰ ਨਮਸਕਾਰ ਕਰਦਾ ਜਿਨ੍ਹਾਂ ਨੇ 15 15 20 20 ਜੀਆਂ ਦੀਆਂ ਰੋਟੀਆਂ ਕੱਲੀਆਂ ਨੇ ਲਾਹੀਆਂ ਹੋਈਆਂ ਨੇ। 4-4 ਘੰਟੇ ਚੁੱਲ੍ਹੇ ਚੌਂਕੇ ਤੇ ਬੈਠੀਆਂ ਰਹਿੰਦੀਆਂ ਸਨ। ਹੱਥੀਂ ਕੱਪੜ ਕੰਮ ਕੀਤੇ ਨੇ, ਹੱਥੀਂ ਕੱਪੜੇ ਧੋਤੇ, ਝਾੜੂ ਪੋਚਾ ਹੱਥੀਂ ਕੀਤਾ। ਔਰ ਮਾਲਕ ਨੇ ਮਿਹਰ ਕੀਤੀ, 80 80 ਸਾਲ ਦੀਆਂ ਬੀਬੀਆਂ ਵੀ ਉਡੀਆਂ ਫਿਰਦੀਆਂ ਨੇ, ਤੁਰੀਆਂ ਫਿਰਦੀਆਂ, ਕੋਈ ਗਿੱਡੇ ਗੋਟੇ ਨਹੀਂ ਦਿਖਦੇ ਹੈਗੇ। ਤੇ ਪੀਜ਼ੇ ਬਰਗਰ ਵਾਲੀਆਂ ਜਿਨ੍ਹਾਂ ਨੇ ਘਰ-ਬਾਰ ਗ੍ਰਸਥੀ ਤੋਂ, ਆਪਣੇ ਜ਼ਿੰਮੇਵਾਰੀਆਂ ਤੋਂ ਮੂੰਹ ਮੋੜਿਆ, 25 ਸਾਲ ਦੀ ਨੂੰ ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਦਾ BP ਵੱਧਦਾ, ਕਿਸੇ ਨੂੰ ਕੁਛ ਹੋ ਰਿਹਾ। ਦੁੱਖ ਦਾਰੂ ਸੁੱਖ ਰੋਗ ਪਿਆ, ਸੁੱਖ ਰੋਗ ਬਣ ਗਏ। ਤਾਂ ਭਾਈ ਸਾਹਿਬ ਨੇ ਵੀ ਗੱਲ ਕਹੀ, ਗੁਰੂ ਸਾਹਿਬ ਨੇ ਗੱਲ ਕਹੀ। ਹੁਣ ਬਾਣੀ ਦੀ ਇੱਕ ਪੰਕਤੀ ਹੈ, ਉਹ ਸੁਣੋ ਕੀ ਕਹਿੰਦੀ ਹੈ। ਮਹਾਰਾਜ ਕਹਿੰਦੇ, ਪਈਅੜੈ ਸ਼ਹੁ ਸੇਵ ਤੂੰ ਸਹੁਰੜੈ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਕਹਿੰਦੇ ਬੇਟਾ, ਜੇ ਤੂੰ ਸਹੁਰੇ ਘਰ ਦੇ ਵਿੱਚ ਸੁਖੀ ਵਸਣਾ ਹੈ ਤਾਂ ਤਿਆਰੀ ਤੈਨੂੰ ਪੇਕੇ ਘਰ 'ਚ ਕਰਨੀ ਪੈਣੀ ਹੈ। ਪਈਅੜੈ, ਪਈਅੜਾ ਦਾ ਅਰਥ ਹੈ ਪੇਕਾ ਘਰ, ਤੇਰੇ ਮਾਪਿਆਂ ਦਾ ਘਰ ਜਿੱਥੇ ਤੂੰ ਜੰਮੀ ਹੈ, ਪਲੀ ਹੈ। ਪਈਅੜੈ ਸ਼ਹੁ ਸੇਵ ਤੂੰ, ਪੇਕੇ ਘਰ ਦੇ ਵਿੱਚ ਪਤੀ ਦੀ ਸੇਵਾ ਕਰ। ਹੁਣ ਇਹ ਗੱਲ ਢੁਕਦੀ ਤੇ ਹੈ ਨਹੀਂ, ਪੇਕੇ ਘਰ 'ਚ ਤੇ ਪਤੀ ਨਹੀਂ ਹੁੰਦਾ, ਪਤੀ ਤੇ ਸਹੁਰੇ ਘਰ 'ਚ ਹੁੰਦਾ ਹੈ। ਇਹਦਾ ਅਰਥ ਹੈ ਪੇਕੇ ਘਰ 'ਚ ਉਸ ਤਰ੍ਹਾਂ ਦਾ ਜੀਵਨ ਜੀ ਜਿਹੜਾ ਤੂੰ ਸਹੁਰੇ ਘਰ 'ਚ ਵਿਆਹ ਤੋਂ ਬਾਅਦ ਬਤੀਤ ਕਰਨਾ ਹੈ। ਉਹ ਕੰਮ ਸਿੱਖ, ਉਹ ਚੰਗੀਆਂ ਗੱਲਾਂ ਸਿੱਖ, ਉਹ ਸੰਸਕਾਰ ਸਿੱਖ, ਤਾਂ ਕਿ ਸਹੁਰੜੈ ਸੁਖ ਵਸ, ਤੂੰ ਸਹੁਰੇ ਘਰ 'ਚ ਸੁਖੀ ਵਸ ਸਕੇ। ਔਰ ਪੁਰਾਣੇ ਟਾਈਮਾਂ 'ਚ ਹੁੰਦਾ ਰਿਹਾ, ਸਿਆਣੇ ਪਰਿਵਾਰ, ਸਿਆਣੇ ਬਜ਼ੁਰਗ ਮਾਂ-ਬਾਪ ਆਪਣੀ ਧੀ ਨੂੰ ਖਾਸ ਤੌਰ ਤੇ ਇਸ ਹਿਸਾਬ ਨਾਲ ਉਹਦੀ ਪਰਵਰਿਸ਼ ਕਰਦੇ ਸਨ, ਉਹਨੂੰ ਸਹੁਰੇ ਘਰ 'ਚ ਵਸਣ ਲੱਗੇ ਕੋਈ ਦੁੱਖ ਤਕਲੀਫ ਨਾ ਜਾਏ, ਉਹਦੀ ਇੰਨੀ ਤਿਆਰੀ ਕਰਵਾ ਦਿੰਦੇ ਸਨ। ਚੌਥੀ ਪੰਜਵੀਂ 'ਚ ਪੜ੍ਹਦੀ ਬੱਚੀ ਨੂੰ ਘਰ ਦੇ ਕੰਮ ਤੇ ਲਾ ਦੇਣਾ, ਚੱਲ ਧੀਏ ਰੋਟੀ ਬਣਾ, ਭਾਂਡੇ ਮਾਂਜ, ਝਾੜੂ ਪੋਚਾ ਕਰ। ਉਹ ਸਾਲ ਕੁ ਔਖਾ ਲੱਗਦਾ ਸੀ, ਉਹ ਤੋਂ ਬਾਅਦ ਮਾਈਂਡ ਸੈੱਟ ਬਣ ਜਾਂਦਾ ਸੀ। ਉਹ ਕੰਮ ਇੰਨਾ ਕਰਦੀ ਹੈ, ਉਹਦੀ ਆਦਤ ਬਣ ਗਈ, ਸੁਭਾਅ ਬਣ ਗਿਆ, ਉਹਨੂੰ ਔਖਾ ਹੀ ਨਹੀਂ ਲੱਗਿਆ, ਉਹਨੇ ਸਭ ਕੁਝ ਸਾਂਭ ਲਿਆ ਜਾ ਕੇ। ਉਹ ਗੁਣਾਂ ਨਾਲ ਉਹਦੀ ਸ਼ੋਭਾ ਪਈ ਹੈ। ਉਹ ਸਿਆਣੀ ਕਹਾਉਂਦੀ ਹੈ, ਕੁਲਾਬਧੂ ਕਹਾਉਂਦੀ ਹੈ, ਜਿਹੜੀ ਪੇਕੇ ਪਰਿਵਾਰ ਚੋਂ ਚੰਗੇ ਗੁਣ ਸਿੱਖ ਕੇ ਸਹੁਰੇ ਪਰਿਵਾਰ ਦੇ ਵਿੱਚ ਜ਼ਿੰਮੇਵਾਰੀ ਚੱਕਦੀ ਹੈ, ਚੰਗੇ ਗੁਣ ਚੰਗੇ ਸੰਸਕਾਰਾਂ ਨਾਲ ਜੀਵਨ ਬਤੀਤ ਕਰਦੀ ਹੈ, ਉਹਦੀ ਪੇਕੇ ਤੇ ਸਹੁਰੇ ਦੋਨਾਂ ਥਾਵਾਂ ਤੇ ਸ਼ੋਭਾ ਹੁੰਦੀ ਹੈ।